ਬਹੁਤ ਵਾਰ ਕਿਹਾ ਜਾਂਦਾ ਹੈ ਕਿ ਘਰ ਦਾ ਕੁੰਡਾ ਖੋਲ੍ਹਣ ਤੋਂ ਪਹਿਲਾਂ ਸਾਵਧਾਨੀ ਜ਼ਰੂਰ ਵਰਤਿਆ ਕਰੋ, ਤੇ ਹੁਣ ਇੱਕ ਹੋਰ ਮਾਮਲਾ ਸਾਹਮਣੇ ਆ ਚੁੱਕਾ ਹੈ। ਦਿਨ ਦਿਹਾੜੇ ਲੁਟੇਰੇ ਨਾ ਸਿਰਫ ਘਰ ਦੇ ਵਿੱਚ ਜ਼ਬਰਦਸਤੀ ਘੁਸਦੇ ਨੇ, ਹਥਿਆਰਾਂ ਦੇ ਨਾਲ ਬੀਬੀਆਂ ਤੇ ਹਮਲਾ ਤੱਕ ਕਰ ਦਿੰਦੇ ਨੇ। ਇਹ ਵੀਡੀਓ ਸਾਹਮਣੇ ਆਈ ਹੈ ਪੰਜਾਬ ਦੇ ਜਲੰਧਰ ਸ਼ਹਿਰ ਤੋਂ, ਜਿੱਥੇ ਕਿ ਸਭ ਤੋਂ ਪੌਸ਼ ਇਲਾਕਾ ਮੰਨਿਆ ਜਾ ਰਿਹਾ ਇੱਕ ਕਲੋਨੀ, ਜਿਸ ਦੇ ਘਰ ਦੇ ਅੰਦਰ ਇੱਕ ਪੈਂਹਠ ਸਾਲ ਦੀ ਬਜ਼ੁਰਗ ਮਹਿਲਾ, ਜਿਸ ਤੇ ਧੜਾ ਧੜ ਹਥਿਆਰ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਤੇ ਇਹੀ ਦੱਸਿਆ ਜਾ ਰਿਹਾ ਕਿ ਲੁਟੇਰਾ ਜਿਹੜਾ ਸੀ ਉਹ ਲੁੱਟ ਦੇ ਇਰਾਦੇ ਦੇ ਨਾਲ ਘਰ ਦੇ ਵਿੱਚ ਦਾਖਲ ਹੁੰਦਾ ਹੈ। ਇਹ ਵੀ ਦੱਸ ਦਈਏ ਕਿ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਦੁਪਹਿਰ ਸਾਢੇ ਕੁ ਬਾਰਾਂ ਵਜੇ ਦੇ ਤਕਰੀਬਨ ਇਹ ਪੂਰੀ ਵਾਰਦਾਤ ਹੁੰਦੀ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਐਵਨਿਊ ਦੇ ਵਿੱਚ, ਤੇ ਮਕਾਨ ਨੰਬਰ ਦੱਸਿਆ ਜਾ ਰਿਹਾ ਹੈ ਜਿਸ ਦੇ ਵਿੱਚ ਇਹ ਲੁਟੇਰਾ ਘੁਸ ਜਾਂਦਾ ਹੈ। ਤਾਂ ਘਰ ਦੇ ਵਿੱਚ ਜਿਹੜੀਆਂ ਮਹਿਲਾਵਾਂ ਮੌਜੂਦ ਹੁੰਦੀਆਂ ਨੇ, ਅਚਾਨਕ ਜਦੋਂ ਲੁਟੇਰੇ ਨੂੰ ਦੇਖਦੀਆਂ ਹੱਥ ਦੇ ਵਿੱਚ ਹਥਿਆਰ ਹੈ ਤਾਂ ਹਰ ਕੋਈ ਡਰ ਜਾਏਗਾ, ਤੇ ਮਹਿਲਾਵਾਂ ਵੀ ਜਿਹੜੀਆਂ ਉਸ ਵੇਲੇ ਡਰ ਜਾਂਦੀਆਂ ਨੇ, ਕਾਫੀ ਜ਼ਿਆਦਾ ਚੀਕਾਂ ਮਾਰਦੀਆਂ ਨੇ, ਕਾਫੀ ਜ਼ਿਆਦਾ ਸ਼ੋਰ ਮਚਾਉਂਦੀਆਂ ਨੇ ਕਿ ਕੋਈ ਨਾ ਕੋਈ ਆ ਕੇ ਉਹਨਾਂ ਦੀ ਜਾਨ ਬਚਾ ਲਵੇ। ਤਾਂ ਉਸ ਤੋਂ ਬਾਅਦ ਆਪਣੇ ਘਰ ਦੇ ਗੇਟ ਦੇ ਵੱਲ ਭੱਜਦੀਆਂ ਨੇ ਕਿ ਘਰੋਂ ਬਾਹਰ ਹੀ ਨਿਕਲ ਜਾਈਏ। ਤਾਂ ਲੁਟੇਰਾ ਜਿਹੜਾ ਹੈ ਉਹ ਮਹਿਲਾ ਦਾ ਪਿੱਛਾ ਕਰਦਾ, ਉਸ ਨੂੰ ਪਿੱਛੋਂ ਫੜ ਲੈਂਦਾ ਹੈ ਤੇ ਗੇਟ ਦੇ ਸਾਹਮਣੇ ਖੜਾ ਕਰਕੇ ਹੱਥ ਤੇ ਜਿਹੜਾ ਹਮਲਾ ਕਰਦਾ ਹੈ ਬਹੁਤ ਹੀ ਬੁਰੇ ਤਰੀਕੇ ਦੇ ਨਾਲ, ਜਿਸ ਦੇ ਵਿੱਚ ਪੈਂਹਠ ਸਾਲ ਦੀ ਇਹ ਬਜ਼ੁਰਗ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀ ਹੈ। ਤੇ ਪੂਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਪੁਲਿਸ ਨੇ ਲੰਬਾ ਪਿੰਡ ਨਿਵਾਸੀ ਵਿਅਕਤੀ ਸੀ ਜਿਹੜਾ ਦੋਸ਼ੀ, ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਫੋਨ ਕਰਕੇ ਪੂਰੀ ਜਾਣਕਾਰੀ ਦੀ ਪੁਸ਼ਟੀ ਵੀ ਦਿੱਤੀ ਜਾਂਦੀ ਹੈ ਤੇ ਦਹਿਸ਼ਤ ਦਾ ਮਾਹੌਲ ਜ਼ਰੂਰ ਆਲੇ ਦੁਆਲੇ ਦੇ ਲੋਕਾਂ ਦੇ ਵਿੱਚ ਬਣ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਲੁਟੇਰਾ ਜਿਹੜਾ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਗਿਆ। ਕਲੋਨੀ ਦੇ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਇੱਕ ਮੰਗ ਚੁੱਕੀ ਗਈ ਹੈ। ਘਟਨਾ ਦੇ ਵਿੱਚ ਜਿਹੜਾ ਪਰਿਵਾਰ ਵੀ ਉਹ ਸਦਮੇ ਦੇ ਵਿੱਚ ਚਲਾ ਗਿਆ ਹੈ, ਕਿਉਂਕਿ ਘਰ ਦੇ ਗੇਟ ਦਾ ਰੈਂਪ ਖੂਨ ਦੇ ਨਾਲ ਜਿਹੜਾ ਪੂਰਾ ਲੱਥ-ਪੱਥ ਹੋ ਜਾਂਦਾ ਹੈ ਤੇ ਘਰ ਦੇ ਪਰਿਵਾਰਕ ਮੈਂਬਰ ਸਹਿਮ ਜਾਂਦੇ ਨੇ, ਜਿਨ੍ਹਾਂ ਦੇ ਸਾਹਮਣੇ ਕੋਈ ਹੱਥ ਦੇ ਵਿੱਚ ਹਥਿਆਰ ਲੈ ਕੇ ਖੜਾ ਹੋ ਜਾਏ ਤਾਂ ਕਿਤੇ ਨਾ ਕਿਤੇ ਹਰ ਇੱਕ ਨੂੰ ਆਪਣੀ ਜਾਨ ਦੀ ਜ਼ਰੂਰ ਪੈ ਜਾਂਦੀ ਹੈ। ਤੇ ਇਹਨਾਂ ਮਹਿਲਾਵਾਂ ਨੂੰ ਵੀ ਉਹ ਹਾਦਸਾ ਭੁਲਾਣਾ ਬਹੁਤ ਜ਼ਿਆਦਾ ਔਖਾ ਹੋ ਗਿਆ ਕਿ ਕਿਸ ਤਰੀਕੇ ਦੇ ਨਾਲ ਚੀਕਾਂ ਮਾਰੀਆਂ, ਆਪਣੇ ਆਪ ਨੂੰ ਪੂਰੀ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਹੱਥ ਦੇ ਵਿੱਚ ਵਾਰ ਕਰ ਦਿੱਤਾ ਜਾਂਦਾ ਇਸ ਲੁਟੇਰੇ ਦੇ ਵੱਲੋਂ। ਤਾਂ ਜਿਸ ਤੋਂ ਬਾਅਦ ਆਪਣਾ ਮੂੰਹ ਇਸ ਲੁਟੇਰੇ ਨੇ ਢੱਕਿਆ ਹੋਇਆ ਸੀ, ਬਾਹਰ ਆਉਂਦਾ ਹੈ, ਬਾਜ਼ਾਰ ਦੀ ਤਰਫ ਭੱਜਦਾ ਹੈ, ਪਰ ਇਸ ਦੌਰਾਨ ਇਲਾਕੇ ਦੇ ਲੋਕ ਉਸ ਦਾ ਪਿੱਛਾ ਕਰਦੇ ਨੇ, ਉਸ ਨੂੰ ਫੜਨ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਫੜਿਆ ਨਹੀਂ ਜਾਂਦਾ। ਤਾਂ ਉਸ ਤੋਂ ਬਾਅਦ ਲੁਟੇਰਾ ਲੁੱਟ ਦੀ ਨੀਅਤ ਦੇ ਨਾਲ ਘਰ ਦੇ ਅੰਦਰ ਆਇਆ ਸੀ, ਸੀਸੀਟੀਵੀ ਦੇ ਵਿੱਚ ਦੇਖਿਆ ਗਿਆ ਤੇ ਉੱਥੇ ਹੀ ਮਹਿਲਾ ਤੇ ਹਮਲਾ ਕਰਕੇ ਭੱਜ ਜਾਂਦਾ ਹੈ। ਲੇਕਿਨ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਹੋਰ ਕੀ ਕਾਰਵਾਈ ਕਰਦੀ ਹੈ ਇਹ ਜ਼ਰੂਰ ਦੇਖਣਾ ਹੋਏਗਾ। ਇਸੇ ਲਈ ਕਹਿੰਦੇ ਨੇ ਕਿ ਘਰ ਦੇ ਵਿੱਚ ਅਗਰ ਤੁਸੀਂ ਬੇਫਿਕਰੇ ਹੋ ਕੇ ਬੈਠੇ ਹੋ ਤਾਂ ਕਿਤੇ ਨਾ ਕਿਤੇ ਸਾਵਧਾਨੀ ਜ਼ਰੂਰ ਵਰਤ ਲਿਆ ਕਰੋ।
ਕਿ ਕਿਹੜਾ ਕੋਈ ਸ਼ੱਕੀ ਵਿਅਕਤੀ ਆ ਕੇ ਦਿਨ ਦਿਹਾੜੇ, ਅੱਗੇ ਕਿਹਾ ਜਾਂਦਾ ਸੀ ਕਿ ਦੁਪਹਿਰ ਦੇ ਵੇਲੇ ਕੋਈ ਡਰ ਨਹੀਂ, ਪਰ ਇਸ ਵੇਲੇ ਦੁਪਹਿਰ ਅ, ਰਾਤ ਕਿਸੇ ਵੀ ਵੇਲੇ ਇਹੋ ਜਿਹੇ ਲੋਕ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਜਾਂਦੇ ਨੇ। ਤੁਸੀਂ ਸੀਸੀਟੀਵੀ ਵੀਡੀਓ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਮਹਿਲਾ ਜੋ ਘਰ ਦੇ ਵਿੱਚ ਬੇਫਿਕਰੀ ਦੇ ਨਾਲ ਬੈਠੀ ਹੋਈ ਹੈ, ਪਰ ਅਚਾਨਕ ਉਸ ਦੇ ਨਾਲ ਵੱਡੀ ਵਾਰਦਾਤ ਹੋ ਜਾਂਦੀ ਹੈ, ਜਿਸ ਦੀਆਂ ਤਸਵੀਰਾਂ ਦੇਖ ਸਕਦੇ ਹੋ।